ਸਟੇਜਾਂ ਤੋਂ Bhagwant Mann ਸਾਹਿਬ ਬਹੁਤ ਹੱਸਦੇ ਐ, ਬਾਕੀ ਲੀਡਰਾਂ ਤੇ ਤੰਜ ਕੱਸਦੇ ਐ, ਪਰ ਅਸਲ ਖੁਸ਼ੀਆਂ 'ਚ ਮਾਨ ਸਾਹਿਬ ਦੇ ਹਾਸੇ ਗਾਇਬ ਰਹੇ। ਕੱਲ ਜਦੋਂ ਪੂਰਾ ਦੇਸ਼ ਖੁਸ਼ੀ ਮਨਾ ਰਿਹਾ ਸੀ, Bhagwant Mann ਸਾਹਿਬ ਨੇ ਇੱਕ ਟਵੀਟ ਕਰਕੇ ਦੇਸ਼ ਵਾਸੀਆਂ ਨੂੰ ਵਧਾਈ ਨਹੀਂ ਦਿੱਤੀ, ਰਾਮ ਭਗਤਾਂ ਨੂੰ ਵਧਾਈ ਨਹੀਂ ਦਿੱਤੀ। ਕੋਈ Punjab ਦੇ ਵਿੱਚ ਸਰਕਾਰੀ ਛੁੱਟੀ ਨਹੀਂ ਕੀਤੀ, ਪੂਰੇ ਦੇਸ਼ ਦੇ ਵਿੱਚ ਸਰਕਾਰੀ ਛੁੱਟੀ ਸੀ। ਛੋਟੀ ਛੋਟੀ ਗੱਲ ਦੇ ਉੱਤੇ ਦੇਸ਼ ਦੇ ਵਿੱਚ ਇਸ਼ਤਿਹਾਰ ਦੇਣ ਵਾਲੇ Bhagwant Mann ਸਾਹਿਬ ਨੇ ਅੱਜ ਕਿਸੇ ਵੀ ਦੇਸ਼ ਦੇ ਅਖਬਾਰ 'ਚ, Punjab ਦੇ ਅਖਬਾਰ 'ਚ ਕਿਤੇ ਕੋਈ ਇਸ਼ਤਿਹਾਰ ਨਹੀਂ ਦਿੱਤਾ। ਮਾਨ ਸਾਹਿਬ, ਇਹ ਪੰਜ ਸਦੀਆਂ ਦੀ ਪ੍ਰਤੀਕਸ਼ਾ ਤੇ ਪ੍ਰਤੀਗਿਆ ਦਾ ਕਰਕੇ ਇਹ ਰਾਮ ਮੰਦਰ ਸਥਾਪਿਤ ਹੋਇਆ। ਇਹਦੇ ਨਾਲ ਸਮੁੱਚੇ ਦੇਸ਼ ਵਾਸੀਆਂ ਦੀਆਂ, ਪੰਜਾਬੀਆਂ ਦੀ ਭਾਵਨਾਵਾਂ ਜੁੜੀਆਂ। ਕੱਲ ਨਿਹੰਗ ਸਿੰਘਾਂ ਨੇ ਲੰਗਰ ਲਾਏ, ਹਰੇਕ ਸਿੱਖ ਨੇ ਖੁਸ਼ੀ ਮਨਾਈ, ਭਾਈਚਾਰਕ ਸਾਂਝ ਦਾ ਸਬੂਤ ਦਿੱਤਾ, ਪਰ ਤੁਸੀਂ ਬੜੀ ਇੱਕ ਛੋਟੀ ਤੇ ਨੀਵੀਂ ਸੋਚ ਦਾ ਇੱਕ ਆਪਣਾ ਕੱਲ ਕਿਰਦਾਰ ਦਿਖਾਇਆ ਤੁਸੀਂ। ਮੈਂ ਤੁਹਾਥੋਂ ਤੇ ਸਮੂਹ Punjabi ਇਹੋ ਜਿਹੀ ਆਸ ਨਹੀਂ ਸੀ ਕਰਦੇ ਕਿ ਇਸ ਨੀਵੇਂ ਪੱਧਰ ਤੱਕ ਵੀ ਗਿਰੋਗੇ। ਬੜੀ ਮਾੜੀ ਤੇ ਸ਼ਰਮ ਵਾਲੀ ਗੱਲ ਹੈ ਤੁਹਾਡੀ। ਸਟੇਜਾਂ ਤੋਂ Bhagwant Mann ਸਾਹਿਬ ਬਹੁਤ ਹੱਸਦੇ ਐ, ਬਾਕੀ ਲੀਡਰਾਂ ਤੇ ਤੰਜ ਕੱਸਦੇ ਐ, ਪਰ ਅਸਲ ਖੁਸ਼ੀਆਂ 'ਚ ਮਾਨ ਸਾਹਿਬ ਦੇ ਹਾਸੇ ਗਾਇਬ ਰਹੇ। ਕੱਲ ਜਦੋਂ ਪੂਰਾ ਦੇਸ਼ ਖੁਸ਼ੀ ਮਨਾ ਰਿਹਾ ਸੀ, Bhagwant Mann ਸਾਹਿਬ ਨੇ ਇੱਕ ਟਵੀਟ ਕਰਕੇ ਦੇਸ਼ ਵਾਸੀਆਂ ਨੂੰ ਵਧਾਈ ਨਹੀਂ ਦਿੱਤੀ, ਰਾਮ ਭਗਤਾਂ ਨੂੰ ਵਧਾਈ ਨਹੀਂ ਦਿੱਤੀ। ਕੋਈ Punjab ਦੇ ਵਿੱਚ ਸਰਕਾਰੀ ਛੁੱਟੀ ਨਹੀਂ ਕੀਤੀ, ਪੂਰੇ ਦੇਸ਼ ਦੇ ਵਿੱਚ ਸਰਕਾਰੀ ਛੁੱਟੀ ਸੀ। ਛੋਟੀ ਛੋਟੀ ਗੱਲ ਦੇ ਉੱਤੇ ਦੇਸ਼ ਦੇ ਵਿੱਚ ਇਸ਼ਤਿਹਾਰ ਦੇਣ ਵਾਲੇ Bhagwant Mann ਸਾਹਿਬ ਨੇ ਅੱਜ ਕਿਸੇ ਵੀ ਦੇਸ਼ ਦੇ ਅਖਬਾਰ 'ਚ, Punjab ਦੇ ਅਖਬਾਰ 'ਚ ਕਿਤੇ ਕੋਈ ਇਸ਼ਤਿਹਾਰ ਨਹੀਂ ਦਿੱਤਾ। ਮਾਨ ਸਾਹਿਬ, ਇਹ ਪੰਜ ਸਦੀਆਂ ਦੀ ਪ੍ਰਤੀਕਸ਼ਾ ਤੇ ਪ੍ਰਤੀਗਿਆ ਦਾ ਕਰਕੇ ਇਹ ਰਾਮ ਮੰਦਰ ਸਥਾਪਿਤ ਹੋਇਆ। ਇਹਦੇ ਨਾਲ ਸਮੁੱਚੇ ਦੇਸ਼ ਵਾਸੀਆਂ ਦੀਆਂ, ਪੰਜਾਬੀਆਂ ਦੀ ਭਾਵਨਾਵਾਂ ਜੁੜੀਆਂ। ਕੱਲ ਨਿਹੰਗ ਸਿੰਘਾਂ ਨੇ ਲੰਗਰ ਲਾਏ, ਹਰੇਕ ਸਿੱਖ ਨੇ ਖੁਸ਼ੀ ਮਨਾਈ, ਭਾਈਚਾਰਕ ਸਾਂਝ ਦਾ ਸਬੂਤ ਦਿੱਤਾ, ਪਰ ਤੁਸੀਂ ਬੜੀ ਇੱਕ ਛੋਟੀ ਤੇ ਨੀਵੀਂ ਸੋਚ ਦਾ ਇੱਕ ਆਪਣਾ ਕੱਲ ਕਿਰਦਾਰ ਦਿਖਾਇਆ ਤੁਸੀਂ। ਮੈਂ ਤੁਹਾਥੋਂ ਤੇ ਸਮੂਹ Punjabi ਇਹੋ ਜਿਹੀ ਆਸ ਨਹੀਂ ਸੀ ਕਰਦੇ ਕਿ ਇਸ ਨੀਵੇਂ ਪੱਧਰ ਤੱਕ ਵੀ ਗਿਰੋਗੇ। ਬੜੀ ਮਾੜੀ ਤੇ ਸ਼ਰਮ ਵਾਲੀ ਗੱਲ ਹੈ ਤੁਹਾਡੀ। ਸਟੇਜਾਂ ਤੋਂ Bhagwant Mann ਸਾਹਿਬ ਬਹੁਤ ਹੱਸਦੇ ਐ, ਬਾਕੀ ਲੀਡਰਾਂ ਤੇ ਤੰਜ ਕੱਸਦੇ ਐ, ਪਰ ਅਸਲ ਖੁਸ਼ੀਆਂ 'ਚ ਮਾਨ ਸਾਹਿਬ ਦੇ ਹਾਸੇ ਗਾਇਬ ਰਹੇ। ਕੱਲ ਜਦੋਂ ਪੂਰਾ ਦੇਸ਼ ਖੁਸ਼ੀ ਮਨਾ ਰਿਹਾ ਸੀ, Bhagwant Mann ਸਾਹਿਬ ਨੇ ਇੱਕ ਟਵੀਟ ਕਰਕੇ ਦੇਸ਼ ਵਾਸੀਆਂ ਨੂੰ ਵਧਾਈ ਨਹੀਂ ਦਿੱਤੀ, ਰਾਮ ਭਗਤਾਂ ਨੂੰ ਵਧਾਈ ਨਹੀਂ ਦਿੱਤੀ। ਕੋਈ Punjab ਦੇ ਵਿੱਚ ਸਰਕਾਰੀ ਛੁੱਟੀ ਨਹੀਂ ਕੀਤੀ, ਪੂਰੇ ਦੇਸ਼ ਦੇ ਵਿੱਚ ਸਰਕਾਰੀ ਛੁੱਟੀ ਸੀ। ਛੋਟੀ ਛੋਟੀ ਗੱਲ ਦੇ ਉੱਤੇ ਦੇਸ਼ ਦੇ ਵਿੱਚ ਇਸ਼ਤਿਹਾਰ ਦੇਣ ਵਾਲੇ Bhagwant Mann ਸਾਹਿਬ ਨੇ ਅੱਜ ਕਿਸੇ ਵੀ ਦੇਸ਼ ਦੇ ਅਖਬਾਰ 'ਚ, Punjab ਦੇ ਅਖਬਾਰ 'ਚ ਕਿਤੇ ਕੋਈ ਇਸ਼ਤਿਹਾਰ ਨਹੀਂ ਦਿੱਤਾ।
ਮਾਨ ਸਾਹਿਬ, ਇਹ ਪੰਜ ਸਦੀਆਂ ਦੀ ਪ੍ਰਤੀਕਸ਼ਾ ਤੇ ਪ੍ਰਤੀਗਿਆ ਦਾ ਕਰਕੇ ਇਹ ਰਾਮ ਮੰਦਰ ਸਥਾਪਿਤ ਹੋਇਆ। ਇਹਦੇ ਨਾਲ ਸਮੁੱਚੇ ਦੇਸ਼ ਵਾਸੀਆਂ ਦੀਆਂ, ਪੰਜਾਬੀਆਂ ਦੀ ਭਾਵਨਾਵਾਂ ਜੁੜੀਆਂ। ਕੱਲ ਨਿਹੰਗ ਸਿੰਘਾਂ ਨੇ ਲੰਗਰ ਲਾਏ, ਹਰੇਕ ਸਿੱਖ ਨੇ ਖੁਸ਼ੀ ਮਨਾਈ, ਭਾਈਚਾਰਕ ਸਾਂਝ ਦਾ ਸਬੂਤ ਦਿੱਤਾ। ਪਰ ਤੁਸੀਂ ਬੜੀ ਇੱਕ ਛੋਟੀ ਤੇ ਨੀਵੀਂ ਸੋਚ ਦਾ ਇੱਕ ਆਪਣਾ ਕੱਲ ਕਿਰਦਾਰ ਦਿਖਾਇਆ ਤੁਸੀਂ। ਮੈਂ ਤੁਹਾਥੋਂ ਤੇ ਸਮੂਹ Punjabi ਇਹੋ ਜਿਹੀ ਆਸ ਨਹੀਂ ਸੀ ਕਰਦੇ ਕਿ ਇਸ ਨੀਵੇਂ ਪੱਧਰ ਤੱਕ ਵੀ ਗਿਰੋਗੇ। ਬੜੀ ਮਾੜੀ ਤੇ ਸ਼ਰਮ ਵਾਲੀ ਗੱਲ ਹੈ ਤੁਹਾਡੀ।